ਲਵਾਰਕਾ ਰੋਡ ਦੇ ਉੱਤੇ ਸਾਡੀਆਂ ਬਹੁਤ ਸਾਰੀਆਂ ਕਲੋਨੀਆਂ ਨੇ।
ਜੀ।
ਡਾਕਟਰ ਜਸਵੀਰ ਸਿੰਘ ਸੰਧੂ ਇੱਥੋਂ ਸਾਡੇ ਐਮਐਲਏ।
ਜੀ।
ਇਸ ਸੜਕ ਦਾ ਮੈਂ ਚੌਵੀ ਕਰੋੜ ਰੁਪਈਆ ਜਿਹੜਾ ਉਹ ਮਨਜ਼ੂਰ ਕਰਾਇਆ, ਵੀਹ ਕਰੋੜ ਰੁਪਈਆ ਸੜਕ ਦਾ, ਚਾਰ ਕਰੋੜ ਰੁਪਈਆ ਅੱਗੇ ਪੁਲ ਦਾ।
ਓਕੇ, ਜਿਹੜਾ ਉਹ ਅੱਗੇ ਧੁਰ ਅੱਗੇ ਪੁਲ ਹੈ ਜੀ।
ਇਹ ਤੋਂ ਨਹਿਰ ਤੇ, ਵੱਡੀ ਨਹਿਰ ਲਾਹੌਰ ਬ੍ਰਾਂਚ ਤੇ।
ਜੀ ਜੀ ਜੀ
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਆਪਾਂ ਖੜੇ ਹਾਂ ਇੱਥੇ ਕਰੀਬ ਇਹ ਸੜਕ ਜਿਹੜੀ ਆ, ਹੁਣ ਅਸੀਂ ਇੱਥੇ ਇੰਟਰਲੋਕ ਲਾਉਣੀ ਆ।
ਜੀ
ਇੰਟਰਲੋਕ ਅਸੀਂ ਇਸ ਕਰਕੇ ਲਾ ਰਹੇ ਹਾਂ ਕਿ ਇੱਥੇ ਬਿਜਲੀ ਦੇ ਖੰਭੇ ਪੁੱਟਣੇ ਪੈਣੇ ਸੀ। ਅਸੀਂ ਪਹਿਲਾਂ ਬੜੀ ਕੋਸ਼ਿਸ਼ ਕੀਤੀ, ਪਰ ਉਹ ਪੀਡਬਲਯੂਡੀ ਤੇ ਬਿਜਲੀ ਬੋਰਡ ਦਾ ਸੈੱਟ ਨਹੀਂ ਬੈਠਾ।
ਜੀ
ਫਿਰ ਉਹਦਾ ਅਸੀਂ ਹੱਲ ਕੱਢਿਆ ਕਿ ਇੱਥੇ ਆਪਾਂ ਇੰਟਰਲੋਕ ਲਾ ਦਿੰਦੇ ਹਾਂ।
ਜੀ
ਇੰਟਰਲੋਕ ਲੱਗਣ ਤੋਂ ਬਾਅਦ ਇਹ ਜਿਹੜੀ ਸੜਕ ਆ ਕਰੀਬ ਪਚਵੰਜਾ ਛਪੰਜਾ ਫੁੱਟ ਚੌੜੀ, ਸਰ ਇੰਨੀ ਵਧੀਆ ਸੜਕ ਬਣ ਜੂ, ਇਹਨਾਂ ਕਲੋਨੀਆਂ ਦਾ ਰੇਟ ਜਿਹੜਾ ਸੜਕ ਕਰਕੇ ਵੱਧ ਜੂਗਾ।
ਜੀ
ਔਰ ਇਹ ਮੇਰਾ ਮੇਰਾ ਮਤਲਬ ਮੰਨਣਾ ਜਾਂ ਮੇਰੀ ਇਹ ਡਿਊਟੀ ਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਇਸ ਸੜਕ ਦੇ ਉੱਤੇ ਕੰਮ ਕਰਾਂਗੇ।
ਹੂੰ
ਇੱਥੇ ਇੱਕ ਪ੍ਰੋਬਲਮ ਅੱਗੇ ਜਿਹੜੀ ਉਹ ਪੁਲ ਦੀ ਆ, ਬਾਈਪਾਸ ਤੇ ਰਹਿ ਗਈ,
ਜੀ ਜੀ।
ਜੀ।
ਉਹ ਵੀ ਆਪਾਂ ਹੱਲ ਕਰਾਂਗੇ।
ਧਾਲੀਵਾਲ ਸਾਹਿਬ, ਸ਼ਹਿਰ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਸੀ ਉਹ ਉਹਨਾਂ ਤੇ ਕੰਮ ਹੁੰਦਾ ਸੀ, ਇਹੋ ਸੜਕ ਲੈ ਦੇ ਕੇ ਰਹਿ ਜਾਂਦੀ ਸੀ।
ਨਾ ਇਹ ਸੜਕ ਬੜੇ ਚਿਰ ਦੀ ਰਹਿੰਦੀ ਸੀ, ਤਾਂ ਹੀ ਮੈਂ ਪਿੱਛੇ ਪੈ ਕੇ ਸੀਐਮ ਸਾਹਿਬ ਕੋਲੋਂ ਇਹਦਾ ਚੌਵੀ ਕਰੋੜ ਰੁਪਈਆ ਲਿਆ।
ਹੂੰ
ਸੀਐਮ ਸਾਹਿਬ ਨੇ ਇਹਦਾ ਦਿੱਤਾ ਆਪਾਂ ਨੂੰ, ਔਰ ਇਹ ਪੈਸੇ ਜਿਹੜੇ ਪਹਿਲਾਂ ਸੈਂਟਰ ਗਵਰਨਮੈਂਟ ਕੋਲ, ਫਿਰ ਸੀਐਮ ਸਾਹਿਬ ਨੇ ਸਾਨੂੰ ਇਹ ਪੈਸੇ ਦਿੱਤੇ ਤਾਂ ਅਸੀਂ ਮਤਲਬ ਉਹ ਮਤਲਬ ਕੀਤਾ, ਗਡਕਰੀ ਸਾਹਿਬ ਨੇ ਮਨਜ਼ੂਰ ਕਰਾਈ ਸੀ।
ਜੀ ਜੀ।
ਇਹ ਮਤਲਬ ਸਮਝ ਲਓ ਕਿ ਅਗਲੇ ਜਿਹੜੇ ਕਰੀਬ ਪੰਜਾਹ ਪਿੰਡ ਉਹਨਾਂ ਦੀ ਲਾਈਫ ਲਾਈਨ ਹੈ ਰੋਡ ਜਿਹੜੀ ਇਹ ਆਹ ਕਲੋਨੀਆਂ ਤਾਂ ਹੁੰਦੀਆਂ ਹੁੰਦੀਆਂ, ਪਰ ਉਹ ਅਜਨਾਲੇ ਤੱਕ, ਖੀਰ ਦਿਆਲ ਪੜੰਗਾ ਤੱਕ, ਸੁਧਾਰ ਤੱਕ ਲੋਕ।
ਬਿਲਕੁਲ ਜੀ। ਇਹ ਚੌੜੀ ਵੀ ਹੋ ਜੂਗੀ ਨਾ ਨਾਲ ਜੀ ਸਰ?
ਆਹ ਚੌੜੀ ਹੋ ਗਈ, ਅਠਾਰਾਂ ਫੁੱਟ ਹੀ ਹੈ, ਤੇਈ ਫੁੱਟ ਤਾਂ ਤੋੜ ਹੀ ਹੋ ਗਈ ਨਾ,
ਹੋ ਗਈ, ਠੀਕ ਆ ਜੀ। ਕੋਈ ਕਬ ਕਬਜ਼ੇ ਵੀ ਨਹੀਂ ਨਾ ਕਿਤੇ ਕਰਨ ਦੀ ਲੋੜ?
ਤੇਈ ਫੁੱਟ ਤੇ ਹੋ ਗਈ।
ਸਰ, ਜਿਹੜੀ ਜਿਹੜੀ ਇੰਟਰਲੌਕ ਲੱਗ ਰਹੀ ਹੈ
ਸੁਣੋ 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 ਸੁਣੋ,
ਇੱਕ ਮਿੰਟ, ਇੱਕ ਮਿੰਟ।
ਜੀ,
ਇੱਥੇ ਆਪਾਂ ਇਹ ਪੁਲ ਤੋਂ ਲੈ ਕੇ ਤੇ ਇਹਦੇ ਐਂਡ ਤੱਕ, ਬਿਜਲੀ ਘਰ ਤੋਂ ਅੱਗੇ ਤੱਕ ਇਹਨੂੰ ਮਤਲਬ ਇੰਟਰਲੋਕ ਲਾ ਕੇ ਕਰੀਬ ਛਪੰਜਾ ਫੁੱਟ ਕਰ।
ਓਕੇ,
ਉਹ ਤੋਂ ਬਾਅਦ ਅਸੀਂ ਅੱਗੇ ਲਾਵਾਂਗੇ ਲੁਹਾਰਕਾ, ਜਿੱਥੇ ਬੱਸ ਸਟੈਂਡ ਆ ਉੱਥੇ ਇੰਟਰਲੋਕ ਲਾਵਾਂਗੇ।
ਠੀਕ ਆ।
ਉਹ ਤੋਂ ਅੱਗੇ ਜਗਦੇਵ ਕਲਾਂ ਮਤਲਬ ਤੇਤੀ ਫੁੱਟ ਜਿਹੜੀ ਚੌੜੀ ਹੋ ਜਾਊਗੀ, ਮਤਲਬ ਇਹ ਵੰਨ ਸੜਕ ਜਿਹੜੀ ਬਣ ਜਾਊਗੀ। ਇਹ ਬੜੀ ਪੁਰਾਣੀ ਇਹ ਇਸ ਇਲਾਕੇ ਵਾਲਿਆਂ ਦੀ ਵੀ ਤੇ ਇਹ ਜਿਹੜੇ ਕਲੋਨੀ ਵਾਲੇ ਉਹਨਾਂ ਦੀ ਵੀ ਇਹ ਮੰਗ ਸੀ ਜਿਹੜੀ ਅੱਜ ਅਸੀਂ
ਲੋਕਾਂ ਦਾ
ਧਾਲੀਵਾਲ ਸਾਹਿਬ, ਇੱਕ
ਪੂਰੀ ਕਰ।
ਜਿਹੜੇ ਲੋਕਲ ਲੋਕੀ ਨੇ ਉਹਨਾਂ ਦਾ ਕਹਿਣਾ ਜਿਹੜੀ ਇਹ ਇੰਟਰਲੌਕ ਲੱਗੇਗੀ ਉਹਦੇ ਨਾਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਫਾਇਦਾ ਜ਼ਰੂਰ ਹੋਏਗਾ, ਉਹਨਾਂ ਦੀ ਅਹ, ਜਿਹੜੀ ਦੁਕਾਨ ਜਿਹੜੀ ਵੱਡੀ ਹੋ ਸਕਦੀ ਹੈ, ਮਗਰ ਜਿਹੜੇ ਰਾਹਗੀਰ ਨੇ, ਜਿਹੜੀਆਂ ਵਹੀਕਲਸ ਚੱਲਦੀਆਂ, ਉਹਨਾਂ ਦੇ ਵਾਸਤੇ ਕੋਈ ਫਾਇਦਾ ਨਹੀਂ ਹੋਏਗਾ।
ਤੁਸੀਂ ਕਿਹਾ ਕਿ
ਨਹੀਂ ਨਹੀਂ, ਕਿਉਂ ਨਹੀਂ ਫਾਇਦਾ, ਹਰ ਇੱਕ ਲਈ ਫਾਇਦਾ।
ਜੀ।
ਮੇਰੇ ਭੈਣ ਜੀ ਵੇਖੋ ਗੱਲ ਇਹ ਆ, ਗੱਡੀਆਂ ਦੋ ਦੋ ਤਿੰਨ ਤਿੰਨ ਹੁੰਦੀ, ਜੇ ਸਾਈਡ ਦੇ ਉੱਤੇ ਇੰਟਰਲੋਕ ਲੱਗੀ ਹੋਊ, ਬਰਾਬਰ ਦੀ ਸੜਕ ਬਣੀ ਹੋਊ,
ਜੀ। ਜੀ।
ਬਰਾਬਰ ਹੋ ਜੂ।
ਰਸਤਾ ਲੈਣਾ ਦੇਣਾ, ਗੱਡੀ ਕਿਤੇ ਪਾਰਕ ਕਰਨੀ, ਉਹ ਕਿਹਦਾ ਫਾਇਦਾ ਹੋਣਾ?
ਜੀ। ਜੀ।
ਲੋਕਾਂ ਦਾ ਹੋਣਾ, ਉਹ ਥੋੜਾ ਕਿਸੇ ਦਾ ਹੋਣਾ।
ਹੂੰ
ਬਿਲਕੁਲ।
ਸਮਝੇ ਕਿ ਨਹੀਂ ਗੱਲ?
ਜੀ।
ਜਦੋਂ ਇਹ ਛਪੰਜਾ ਫੁੱਟ ਹੋ ਗਿਆ ਜਿੱਥੇ ਆਪਾਂ ਖੜੇ ਹਾਂ, ਇਹਦੇ ਪਰ ਪੰਜ ਗੱਡੀਆਂ ਇਕੱਠੀਆਂ ਲਗਾ ਦਿਓ ਇਹਦੇ ਉੱਤੇ।
ਬਿਲਕੁਲ। ਧਾਲੀਵਾਲ ਸਾਹਿਬ, ਇੱਕ ਤੁਸੀਂ ਗੱਲ ਕੀਤੀ ਕਲੋਨੀਆਂ ਇਸ ਸੜਕ ਦੇ ਉੱਤੇ ਕਾਫੀ, ਸੀਐਮ ਸਾਹਿਬ ਨੇ ਐਨਓਸੀ ਖਤਮ ਕਰਤੀ, ਇਸ ਦਾ ਕਿੰਨਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਸਾਰੇ ਕੋਲੋਨਾਈਜ਼ਰ ਸੀ, ਤੁਸੀਂ ਤੇ ਉਹਦੇ ਉੱਤੇ ਪਿੱਛੇ ਆਵਾਜ਼ ਵੀ ਉਠਾਈ ਸੀਗੀ ਜੋ ਸਰਕਾਰ ਬਣੀ ਤੇ।
ਉਹ ਮੈਂ ਤੇ ਬੜੀ ਆਵਾਜ਼ ਆਈ, ਇਹ ਜਿਹੜੀਆਂ ਕਲੋਨੀਆਂ ਨਾ, ਜਿਹੜੀਆਂ ਕੱਲ ਪਰਸੋਂ ਸੀਐਮ ਸਾਹਿਬ ਨੇ ਕੀਤਾ, ਪੰਜਾਬ ਦੇ ਇਤਿਹਾਸ 'ਚ ਤਿੰਨ ਸਤੰਬਰ ਵਾਲਾ ਦਿਨ ਜਿਹੜਾ ਲੋਕਾਂ ਨੂੰ ਚੇਤੇ ਰਹੂਗਾ, ਜਦੋਂ ਸੀਐਮ ਸਾਹਿਬ ਨੇ ਐਨਓਸੀ ਖਤਮ ਕੀਤੀ।
ਜੀ ਹੂੰ ਤੁਹਾਨੂੰ ਯਾਦ ਹੈ ਨਾ, ਸਭ ਤੋਂ ਪਹਿਲਾਂ ਮਸਲਾ ਵੀ ਤੁਸੀਂ ਚੁੱਕਿਆ ਸੀਗਾ
ਇਸ ਰੋਡ ਦੇ ਉੱਤੇ ਵੀ ਗੈਰ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਹੈਗੀਆਂ ਇਸ ਰੋਡ ਤੇ ਵੀ।
ਜੀ।
ਔਰ ਮਾੜੀ ਗੱਲ ਹੈ ਕਿ ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ, ਬਾਜਵਾ ਸਾਹਿਬ ਬੜਾ ਉਸ ਗੱਲ ਤੋਂ ਐਲਓਪੀ ਸਾਹਿਬ ਔਖੇ ਹੋ ਗਏ ਜਦੋਂ ਮੈਂ ਕਿਹਾ ਕਿ ਇਹ ਕਲੋਨੀਆਂ ਜਿਹੜੀਆਂ ਸਾਰੀਆਂ ਪੋਲੀਟੀਕਲ ਬੰਦਿਆਂ ਨੇ ਕੱਟੀਆਂ, ਕਾਂਗਰਸ ਅਕਾਲੀਆਂ ਦੀਆਂ ਕਲੋਨੀਆਂ।
ਹੂੰ ਜੀ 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 ਹੂੰ
ਇੱਥੇ ਤੁਸੀਂ ਕਿਸੇ ਨੂੰ ਪੁੱਛ ਲਓ ਅੱਗੇ ਜਾ ਕੇ ਵੀ ਆਹ ਕਲੋਨੀ ਕਿਹਦੀ ਆ, ਤੁਹਾਨੂੰ ਇੱਕ ਮਿੰਟ ਦੱਸ ਦੇਣਗੇ ਜੀ ਇਹ ਫਲਾਣੇ ਲੀਡਰ ਦੀ।
ਪਰ ਇਹ ਰਹਿੰਦੇ ਤੇ ਲੋਕ ਸੀ ਨਾ। ਹਾਂ ਜੀ ਜੀ
ਸਮਝੇ, ਰਹਿੰਦੇ ਲੋਕ ਹੀ, ਪ੍ਰੋਬਲਮ ਲੋਕਾਂ ਦੀ ਹੈ। ਸੋ ਆਪਾਂ ਸਭ ਪ੍ਰੋਬਲਮ ਜਿਹੜੀ ਆ ਮਾਨ ਸਾਹਿਬ ਦੀ ਸਰਕਾਰ ਨੇ ਤੈਅ ਕੀਤਾ ਕਿ ਲੋਕਾਂ ਦੀ ਜੋ ਵੀ ਸਮੱਸਿਆ ਉਹਨੂੰ ਆਪਾਂ ਹੱਲ
ਜਿੱਦਾਂ ਲਾਈਟਾਂ ਦੀ ਬੜੀ ਸਮੱਸਿਆ ਆਉਂਦੀ ਹੈ ਇੱਥੇ, ਜਿਹੜੀ ਸਟਰੀਟ ਲਾਈਟਸ ਨੇ ਜਾਂ ਇੱਥੇ ਕਹੀਏ ਪੂਰੀ ਸੜਕ ਦੇ ਉੱਤੇ ਜਿਹੜੀ ਲਾਈਟ ਨਹੀਂ ਲੱਗੀ ਹੋਈ, ਉਸ ਦਾ ਕੀ ਹੱਲ ਹੋਏਗਾ
ਨਾ ਨਾ ਹੱਲ ਕਰਦਾ, ਲਾਈਟਾਂ ਲਾ ਦਾਂਗੇ, ਜੇ ਜਿਹੜੀਆਂ ਰਹਿ ਗਈਆਂ
ਸਰ? ਕਿ- ਕਦੋਂ ਤੱਕ?
ਨੇ ਕੁਝ
ਉਹ ਵੀ ਲਾ ਦਾਂਗੇ ਤੋੜ ਤੱਕ।
ਜਗਦੀਆਂ ਨਹੀਂ ਨੇ ਸਰ ਜਿਹੜੀਆਂ ਲੱਗੀਆਂ ਵੀ।
ਮੈਂ ਕਿਹਾ ਜਗਾ ਵੀ ਦਿਆਂਗੇ, ਹੋਰ ਦੱਸੋ ਕੀ ਕਹਿੰਦੇ?
ਜੀ ਬਿਲਕੁਲ ਬਿਲਕੁਲ
ਧਾਲੀਵਾਲ ਸਾਹਿਬ, ਇੱਕ ਜਿਹੜੇ ਧਾਲੀਵਾਲ ਸਾਹਿਬ
ਮੈਂ ਕੋਈ ਗੱਲ ਨੀ, ਜਗਾ ਵੀ ਦਿਆਂਗੇ, ਲਾ ਵੀ ਦਿਆਂਗੇ।
ਬਿਲਕੁਲ।
ਇੱਕ ਜਿਹੜਾ ਵਿਰੋਧ, ਜਿਹੜੇ ਐਨਓਸੀ ਖਤਮ ਕੀਤੀ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਜਿਹੜਾ ਸੀਗਾ, ਕੁਝ ਅਹਿਮ ਬਿੱਲ ਵੀ ਜਿਹੜੇ ਪਾਸ ਕੀਤੇ, ਪਰ ਵਿਰੋਧੀ ਧਿਰ ਵਾਲੇ ਅਜੇ ਵੀ ਲਗਾਤਾਰ ਤੰਜ ਕੱਸ ਰਹੇ ਨੇ ਕਿ ਲੰਬਾ ਸੈਸ਼ਨ ਕਰ ਦੇਣ।
ਹਾਂ, ਕਿਹੜਾ ਈ ਵਿਰੋਧੀ ਧਿਰ ਵਾਲਾ ਕਿਹੜਾ ਈ? ਦੱਸ ਕਿਹੜਾ ਈ, ਦੱਸ ਨਾ ਕਿਹੜਾ?
ਨਹੀਂ, ਤੁਹਾਨੂੰ ਪਤਾ ਤੁਸੀਂ ਵਿਧਾਨ ਸਭਾ 'ਚ ਮਿਲ ਕੇ ਤੁਹਾਡੇ ਤੁਹਾਡੇ ਨਾਲ ਕਿੰਨੀ ਬਹਿਸ ਹੋਈ ਉਹਨਾਂ ਦੀ।
ਉਹ ਚਾਰ ਤੇ ਬੈਠੇ ਉੱਥੇ ਵਿਚਾਰੇ। ਅਕਾਲੀ ਦਲ ਤਾਂ ਖਤਮ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ।
ਅੱਛਾ, ਤੁਸੀਂ ਰਹਿਣ ਹੀ ਚਾਰ ਦਿੱਤੇ ਤੇ
ਉਹ ਬਾਜਵਾ ਸਾਹਿਬ ਐਲਕਾ ਬੈਠੇ ਸੱਤ ਅੱਠ ਜਾਣੇ। ਅਗਲੀ ਵਾਰ ਜਦੋਂ ਸੈਸ਼ਨ ਆਇਆ ਦਸੰਬਰ ਚ, ਉਹਨੇ ਤੈਨੂੰ ਕਿੰਨੇ ਰਹਿ ਜਾਣੇ ਸੰਧੂ ਸਾਹਿਬ?
ਜੀ।
ਇਹ ਗੈਂਡੇ ਢਾਈ ਤੇ ਰਹਿ ਜਾਣੇ।
ਹੂੰ ਅੱਛਾ ਧਾਲੀਵਾਲ ਸਾਹਿਬ, ਕਾਰਪੋਰੇਸ਼ਨ ਦੀਆਂ ਚੋਣਾਂ ਦੀ ਤਿਆਰੀ ਔਰ ਕਦੋਂ ਤੱਕ ਹੋ ਜਾਣਗੀਆਂ ਇਹ ਵੀ ਲੋਕ?
ਉਹ ਬਹੁਤ ਕੰਮ ਖਤਮ ਹੈ ਕਾਂਗਰਸ ਅਕਾਲੀ ਦਲ। ਮੈਂ ਮੇਰਾ ਮੇਰਾ ਖਿਆਲ ਹੈ ਜੋ ਸੀਐਮ ਸਾਹਿਬ ਨੇ ਤੈਅ ਕੀਤਾ, ਅਸੀਂ ਇਕੱਤੀ ਦਸੰਬਰ ਤੱਕ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਹਰ ਕਿਸਮ ਦੀਆਂ ਚੋਣਾਂ ਜਿਹੜੀਆਂ ਪੰਜਾਬ 'ਚ, ਜਿਮਨੀ ਚੋਣਾਂ ਮਹੀਨੇ ਚਾਰ, ਮੇਰਾ ਖਿਆਲ ਹੈ ਪਰਮਾਤਮਾ ਕਿਰਪਾ ਕਰੇ ਇਕੱਤੀ ਦਸੰਬਰ ਤੱਕ ਜੋ ਸੰਭਾਵਨਾ, ਜਿੱਦਾਂ ਦਾ ਪ੍ਰੋਗਰਾਮ ਸਰਕਾਰ ਬਣਾਉਂਦੀ ਆ, ਮਾਨ ਸਾਹਿਬ ਨੇ ਵੀ ਇਹ ਤੈਅ ਕੀਤਾ ਕਿ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਚੋਣਾਂ ਖਤਮ।
ਜੀ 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 ਹੂੰ ਕਿਉਂਕਿ ਫਿਰ ਡਿਵੈਲਪਮੈਂਟ ਜਿਹੜੀ ਆ ਕਾਰਪੋਰੇਸ਼ਨ ਲੈਵਲ ਤੇ, ਪੰਚਾਇਤੀ ਲੈਵਲ ਤੇ ਤੇਜ਼ ਹੋਊਗੀ ਕਿਉਂਕਿ
ਜੀ,
ਮੈਂ ਕਿਹਾ ਉਹਦੇ ਤੋਂ ਬਾਅਦ ਅਗਲੇ ਦੋ ਸਾਲ ਜਿਹੜੇ
ਲੋਕਲ ਬਾਡੀ ਵੀ ਹੋ ਜੀ
ਜੀ
ਦੋ ਸਾਲ ਜਿਹੜੇ ਉਹ ਡਿਵੈਲਪਮੈਂਟ ਵਾਸਤੇ ਲੱਗਣੇ।
ਜੀ
ਜੀ ਬਿਲਕੁਲ, ਪਰ ਜਦੋਂ ਸਰ ਕੋਡ ਲੱਗ ਜਾਂਦਾ ਫਿਰ ਉਹ।
ਹੁਣ ਵੀ ਆਪਾਂ ਡਿਵੈਲਪਮੈਂਟ ਤਾਂ ਕਰ ਹੀ ਰਹੇ, ਪਰ ਉਹ ਆਖਰੀ ਦੋ ਸਾਲ ਜਿਹੜੇ ਫਿਰ ਉਹ ਲੈ ਲਾਵਾਂਗੇ। ਸਮਝ ਕਿ ਚੋਣਾਂ ਦਾ ਕੰਮ ਨਿਬੜੂ ਇਸੇ ਸਾਲ 'ਚ।
ਜੀ ਜੀ ਬਿਲਕੁਲ ਜੀ।
ਹਾਂ, ਉਹ ਦੱਸੋ ਠੀਕ ਹੋ?
ਸੋ Sir sir ਜਿਹੜੀਆਂ ਗਲੀਆਂ ਨੇ ਇੱਥੇ, ਜਿਹੜੀ ਕਲੋਨੀਆਂ ਨੇ, ਉਹਨਾਂ ਦੀ ਜਿਹੜੀ ਗਲੀਆਂ ਨੇ, ਉਹਨਾਂ ਦੇ ਹਾਲਾਤ ਕਾਫੀ ਮਾੜੇ ਨੇ, ਲੋਕ ਕਾਫੀ ਨਾਰਾਜ਼
Thank you ਜੀ, thank you. ਤਾਂ ਸੰਧੂ ਸਾਹਿਬ
ਸੈਂਕਸ਼ਨ ਹੋਏ ਆ, ਸ਼ੁਰੂ ਹੋ ਜਾਣੀਆਂ ਉਹ ਵੀ ਕਾਰਪੋਰੇਸ਼ਨ।
ਹੋਏ ਹੋਏ ਨੇ।
ਸਾਡੇ ਐਮਐਲਏ ਸਾਹਿਬ ਨੇ ਸਰਦਾਰ ਜਸਬੀਰ ਸਿੰਘ ਸੰਧੂ, ਇਹਨਾਂ ਨੇ ਜਿਹੜੀਆਂ ਇੱਥੇ ਗਲੀਆਂ ਲਿਖ ਕੇ ਦਿੱਤਾ, ਉਹਨਾਂ ਦਾ ਬਹੁਤ ਸਾਰੀਆਂ ਸੈਕਸ਼ਨ ਹੋ ਗਈਆਂ।
ਜੀ ਜੀ ਜੀ
ਉਹ ਗਲੀਆਂ ਵੀ ਅਸੀਂ ਬਣਾ ਰਹੇ ਸੰਧੂ ਸਾਹਿਬ ਦੀ ਅਗਵਾਈ 'ਚ, ਸਭ ਗਲੀਆਂ ਬਣ ਗਈਆਂ। ਤੁਸੀਂ ਘਬਰਾਓ,
ਜੀ
ਅੱਗੋਂ ਬਣ ਗਈਆਂ ਨੇ।
ਸੱਤਰ ਪਰਸੈਂਟ ਬਣ ਗਿਆ, ਤੀਹ ਪੈਂਤੀ ਪਰਸੈਂਟ ਰਹਿ ਗਈਆਂ।
ਜੀ
ਜੀ
ਉਹ ਇਲੈਕਸ਼ਨ 'ਚ ਲੋਕਾਂ ਦਾ ਵਾਅਦਾ ਵੀ ਕੀਤਾ ਸੀ,
ਜੀ।
ਜੀ ਜੀ
ਉਹ ਹੁਣ ਅਸੀਂ ਸੈਕਸ਼ਨ ਕਰਾਤੀ, ਉਹਨਾਂ ਦਾ ਕੰਮ ਜਿਹੜਾ ਜਲਦੀ ਸ਼ੁਰੂ ਹੋ ਜਾਊ।
ਤੁਹਾਡੇ ਤੇ ਤੁਹਾਡਾ ਤੇ ਇਸ ਸੜਕ ਦੇ ਉੱਤੇ ਤੁਸੀਂ ਤੇ ਰੋਜ਼ ਲੰਘਦੇ, ਤੁਹਾਡਾ ਪਿੰਡ ਵੀ ਗਿਆ, ਹੁਣ ਤੇ ਲੋਕ ਵੀ ਤੁਹਾਨੂੰ ਪਹਿਲਾਂ ਕਹਿੰਦੇ ਸੀ ਇਸ ਸੜਕ ਬਾਰੇ ਵੀ, ਹੁਣ ਇਸ ਦੇ ਉੱਤੇ ਲਾਈਟਾਂ ਦਾ ਜਿਹੜਾ ਰਹਿ ਗਿਆ ਸਾਰਾ ਨਿਬੇੜ ਦੋਗੇ ਕੰਮ ਜੀ?
ਹਾਂ, ਮੈਂ ਕਿਹਾ ਲਾਈਟਾਂ ਲਾ ਦੇਣ।
ਹਾਂਜੀ
ਹੋਰ ਦੱਸੋ।
ਸਰ, ਨਾਲ ਤੁਹਾਨੂੰ ਇਹ ਵੀ ਪੁੱਛਣਾ ਚਾਹਾਂਗੀ, ਜੇ ਲੋਕਾਂ ਨੇ ਤਿੰਨ ਸੌ ਫੁੱਟ ਤੱਕ ਵੀ ਬੋਰ ਕਰਾਏ ਨੇ, ਉਹਨਾਂ ਦੇ ਵੀ ਪਾਣੀ ਜਿਹੜਾ ਹੈ ਉਹ ਗੰਦਾ ਆ ਰਿਹਾ, ਉਸ ਦਾ ਕੀ ਹੱਲ ਹੋਏਗਾ? ਇੱਥੇ ਨੌਂ ਨੰਬਰ ਅਗਰ ਕਹੀਏ ਇੱਕ ਜਿਹੜਾ ਵੱਡਾ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੈਅ ਕੀਤਾ ਕਿ ਨਹਿਰੀ ਪਾਣੀ ਜਿਹੜਾ
ਜੀ ਜੀ ਜੀ
ਜੀ।
ਪੰਜਾਬ ਦੇ ਹਰ ਖੇਤ ਨੂੰ, ਪੰਜਾਬ ਦੇ ਹਰ ਘਰ ਨੂੰ, ਪੰਜਾਬ ਦੀ ਹਰ ਇੰਡਸਟਰੀ ਨੂੰ ਜਿਹੜਾ ਉਹ ਦਿੱਤਾ ਜਾਊਗਾ।
ਜੀ।